A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਾਉਣ ਦਾ ਮਹੀਨਾ ਚੱਲ ਰਿਹਾ, ਅਸੀਂ ਤੁਹਾਨੂੰ ਵੱਖ-ਵੱਖ ਥਾਵਾਂ ਦੀਆਂ ਜੋ ਤੀਆਂ ਮਨਾ ਰਹੀਆਂ ਨੇ ਬੀਬੀਆਂ ਭੈਣਾਂ, ਉਹ ਵੀਡੀਓ ਦਿਖਾ ਰਹੇ ਹਾਂ। ਸੋ ਤੁਸੀਂ ਬੜਾ ਮਾਣ ਅਤੇ ਪਿਆਰ ਦੇ ਰਹੇ ਹੋ ਸਾਡੀਆਂ ਜੋ ਵੀਡੀਓ ਅਸੀਂ ਪਾਉਂਦੇ ਹਾਂ ਉਹਨਾਂ ਨੂੰ। ਅੱਜ ਮਜਾਜਣਾਂ ਗਰੁੱਪ ਖਰੜ ਦੇ ਵੱਲੋਂ ਜੋ ਬੁਰਕੀ ਰੈਸਟੋਰੈਂਟ ਹੈ ਖਰੜ ਦੇ ਵਿੱਚ, ਇੱਥੇ ਤੀਆਂ ਮਨਾਈਆਂ ਜਾ ਰਹੀਆਂ ਨੇ। ਸੋ ਤੁਹਾਨੂੰ ਇਸ ਤੀਆਂ ਦੀਆਂ ਝਲਕੀਆਂ ਦਿਖਾਉਂਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਇਸ ਰੈਸਟੋਰੈਂਟ ਦੇ ਅੰਦਰ।
ਮੈਂ ਤੇ ਦਰਾਣੀਆਂ ਤੀਰਥਾਂ ਤੇ ਚੱਲੀਆਂ, ਜੇਠ ਭੈਣਾਂ ਪਿੱਛੇ ਤੁਸੀਂ ਕੱਲੀਆਂ ਕਿਉਂ ਚੱਲੀਆਂ?
ਟੈਮ ਗੱਡੀ ਦਾ ਹੋ ਚੱਲਿਆ ਨੀ, ਜੇਠ ਮਾਰ ਕੇ ਦੋ ਹੱਥੜਾ।
ਰੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ, ਰੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ, ਰੋਣ ਲੱਗਿਆ ਨੀ ਜੇਠ ਮਾਰ।
ਤਾੜੀ ਮਾਰੋ ਸਾਰੀਆਂ ਭੈਣਾਂ ਜਿਹੜੀਆਂ ਮੂਹਰੇ ਬੈਠੀਆਂ। ਹਾਂਜੀ। ਵੈਰੀ ਗੁੱਡ, ਸ਼ਾਬਾਸ਼। ਅੱਗੇ ਹੋ ਜਾ ਕੁੜੀਓ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਗੱਡ ਗੱਡੀ ਦੇ ਬਾਹਰ ਆਗੜ ਹੌਲੀ ਹੌਲੀ ਤੋਰ, ਗੱਡ ਗੱਡੀ ਦੇ ਬਾਹਰ ਆਗੜ ਹੌਲੀ ਹੌਲੀ ਤੋਰ। ਮੇਰੇ ਚੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਰੋਗ। ਮੇਰਾ ਮਾਹੀ ਗੜਵਾ, ਮੈਨੂੰ ਗੜਵੇ ਦੀ ਡੋਰ। ਮੇਰਾ ਮਾਹੀ ਗੜਵਾ, ਮੈਨੂੰ ਗੜਵੇ ਦੀ ਡੋਰ। ਮੇਰਾ ਮਾਹੀ ਗੜਵਾ ਦੀ ਡੋਰ। ਜੇ ਜਰੇ ਨੂੰ ਮੈਂ ਪਿੱਛੇ ਨਾ ਜਾਣਦੀ, ਤੇਰੇ ਜਰੇ ਨੂੰ ਮੈਂ ਪਿੱਛੇ ਨਾ ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਜੇ ਮੁੰਡਿਆ ਤੇਰੀ ਟੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਟੋਰ ਵੇਖਣੀ, ਸੂਟ ਸਵਾ ਦੇ ਚਿੱਟ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ। ਮੈਂ ਬੰਦਿਆਂ ਨੂੰ ਪਾਣਾ, ਅਸਾਂ ਬਣਾਈਆਂ ਦੇ ਸਾਹਮਣੇ ਉੱਚਾ ਚੁਬਾਰਾ ਪਾਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾ ਆਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾ ਆਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ। ਮੋਰ, ਸਾਵਣ ਦਾ ਮਹੀਨਾ, ਬਾਗਾਂ ਵਿੱਚ ਬੋਲੇ ਮੋਰ। ਅਸਾਂ ਨੀ ਸੋਹਰੇ ਜਾਣਾ, ਗੱਡੀ ਨੂੰ ਖਾਲੀ ਮੋੜ। ਅਸਾਂ ਨੀ ਸੋਹਰੇ ਜਾਣਾ, ਗੱਡੀ ਨੂੰ ਖਾਲੀ ਮੋੜ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ। ਖੱਟੀ ਚੁੰਨੀ ਨੇ ਮੇਰਾ ਗਲ ਵੱਢਤਾ, ਨੀ ਮੈਂ ਕੱਟੇ ਦੇ ਪਲਨੇ ਛੜਾ ਜੇਠ ਮੁੰਡਿਆ, ਨੀ ਮੈਂ ਕੱਟੇ ਦੇ ਪਲਨੇ ਛੜਾ ਜੇਠ ਮੁੰਡਿਆ, ਨੀ ਮੈਂ ਕੱਟੇ ਦੇ ਪਲਨੇ ਛੜਾ ਜੇਠ ਮੁੰਡਿਆ। ਇੱਕ ਪਾਉਣਾ, ਪਾਉਣਾ, ਨੀ ਜੱਟਾ ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਤਾਈ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਤਾਈ ਦਾ ਜਵਾਈ ਨੀ ਬੜਾ ਸੋਹਣਾ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਵੇ, ਅੱਗੋਂ ਦੇ ਦੋ ਕੁੜੀਆਂ। ਅੱਗੋਂ ਦੇ ਦੋ ਕੁੜੀਆਂ, ਇੱਕ ਪਤਲੀ ਇੱਕ ਮੋਟੀ, ਪਤਲੀ ਦਾ ਤਾਂ ਵਿਆਹ ਹੋ ਗਿਆ। ਪਤਲੀ ਦਾ ਤਾਂ ਵਿਆਹ ਹੋ ਗਿਆ, ਮੋਟੀ ਨੇ ਵੀ ਕੁਆਰੀ ਆਪੇ ਲੈ ਜਾਣਗੇ, ਜਿਨ੍ਹਾਂ ਨੂੰ ਲੱਗੇ ਪਿਆਰੀ ਆਪੇ ਮੇਰੇ ਹੱਥੀਂ ਛਾਲੇ ਪੈ ਗਏ, ਮੇਰੇ ਪੈਰਾਂ ਦਾ ਕੀ ਹਾਲ ਵੇ, ਧਰਤੀ ਨੂੰ ਗਲੀ ਕਰਾ ਦੇ। ਨੱਚੂੰਗੀ ਸਾਰੀ ਰਾਤ ਵੇ, ਧਰਤੀ ਨੂੰ ਗਲੀ ਕਰਾ ਦੇ, ਨੱਚੂੰਗੀ ਸਾਰੀ ਰਾਤ। ਜੇ ਮੁੰਡਿਆ ਤੂੰ ਮੇਰੀ ਟੋਰ ਵੇਖਣੀ, ਜੇ ਮੁੰਡਿਆ ਮੇਰੀ ਟੋਰ ਵੇਖਣੀ, ਗੜਵਾ ਲੈ ਜੇ ਚਾਂਦੀ ਦਾ, ਲੱਕ ਹਿੱਲੇ ਮਜਾਜਣ ਜਾਂਦੀ ਦਾ, ਨੀ ਲੱਕ ਹਿੱਲੇ ਮਜਾਜਣ ਜਾਂਦੀ ਦਾ। ਵੱਟ ਵਡੀਰੇ ਵਾਲਿਆ ਗੜ ਹੌਲੀ ਹੌਲੀ ਟੋਰ, ਵੱਟ ਵਡੀਰੇ ਵਾਲਿਆ ਗੜ ਹੌਲੀ ਹੌਲੀ ਟੋਰ। ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਤੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਤੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਤੋਰ। ਤੁੱਤਕ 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 ਤੂਤੀਆਂ, ਹੇ ਜਮਾਲੋ, ਤੁੱਤਕ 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 ਤੂਤੀਆਂ, ਹੇ ਜਮਾਲੋ, ਆਜਾ ਗੱਲਾਂ ਕਰੀਏ ਮੂੰਹ ਤੇ, ਹੇ ਜਮਾਲੋ, ਆਜਾ ਗੱਲਾਂ ਕਰੀਏ ਮੂੰਹ ਤੇ, ਹੇ ਜਮਾਲੋ, ਤੁੱਤਕ ਤੁੱਤਕ ਤੂਤੀਆਂ, ਹੇ ਜਮਾਲੋ, ਆਜਾ ਗੱਲਾਂ ਕਰੀਏ ਮੂੰਹ ਤੇ, ਹੇ ਜਮਾਲੋ, ਹੇ ਜਮਾਲੋ, ਮੂੰਹ ਤੇ, ਹੇ ਜਮਾਲੋ, ਤੁੱਤਕ ਤੁੱਤਕ ਤੂਤੀਆਂ, ਹੇ ਜਮਾਲੋ।
ਕੀ ਨਾਮ ਹੈ ਬੇਟਾ?
ਮੇਰਾ ਨਾਮ ਤਵਨਿਵਾਸ ਕੌਰ ਹੈ।
ਓਕੇ, ਅੱਜ ਇੱਥੇ ਕੀ ਕਰ ਰਹੇ ਤੁਸੀਂ?
ਅੱਜ ਮੈਂ ਇੱਥੇ ਗਿੱਧਾ ਪਾਉਣ ਆਈ ਹਾਂ। ਮੈਨੂੰ ਗਿੱਧਾ ਦਾ ਬਹੁਤ ਸ਼ੌਂਕ ਹੈ।
ਅੱਛਾ।
ਹਾਂਜੀ।
ਅੱਜ ਕੀ ਕੀ ਕੀਤਾ? ਤੀਜ ਕਿਉਂ ਮਨਾਈ ਹੈ?
ਅੱਜ ਅਸੀਂ ਪਹਿਲਾਂ ਤਾਂ ਕੁਐਸਚਨ ਆਨਸਰਸ ਪੁੱਛੇ ਪੰਜਾਬੀ ਬਾਰੇ, ਉਸ ਤੋਂ ਬਾਅਦ ਅਸੀਂ ਨੱਚੇ ਗਾਏ, ਫਿਰ ਅਸੀਂ ਉਸ ਤੋਂ ਬਾਅਦ ਫਿਰ ਤੋਂ ਭੰਗੜਾ ਪਾਇਆ। ਅਸੀਂ ਤੀਜ ਅੱਜ ਇਸ ਲਈ ਮਨਾਈ ਹੈ ਕਿਉਂਕਿ ਸੱਭਿਆਚਾਰਕ ਅਸੀਂ ਪੰਜਾਬੀ ਨੂੰ ਪ੍ਰਗਟ ਕਰਨਾ ਚਾਹੁੰਦੇ ਹਾਂ, ਜੋ ਕਿ ਅੱਜ ਖਤਮ ਹੋ ਚੁੱਕਿਆ ਹੈ। ਅਸੀਂ ਸਾਰਿਆਂ ਨੂੰ ਆਹ ਦੱਸਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਸੱਭਿਆਚਾਰਕ ਪੰਜਾਬੀ ਦਾ ਸ਼ੌਂਕ ਹੋਣਾ ਚਾਹੀਦਾ ਹੈ, ਸਾਰਿਆਂ ਨੂੰ ਗਿੱਧਾ ਆਉਣਾ ਚਾਹੀਦਾ ਹੈ। ਮੈਨੂੰ ਮਾਣ ਹੈ ਆਪਣੇ ਪੰਜਾਬ 'ਤੇ ਕਿ ਮੈਂ ਪੰਜਾਬੀ ਹਾਂ, ਅਤੇ ਮੈਂ ਬਸ ਆਹੀ ਕਹਿਣਾ ਚਾਹਾਂਗੀ। ਤੇ thank you.
ਸੋ ਇਹ ਜਿਹੜਾ ਤੁਸੀਂ ਲਗਾਇਆ, ਇਹਦਾ ਨਾਮ ਪਤਾ ਤੁਹਾਨੂੰ?
ਹਾਂਜੀ, ਸੱਗੀ ਫੁੱਲ।
ਸੱਗੀ ਫੁੱਲ।
ਹਾਂਜੀ।
ਠੀਕ ਹੈ। ਤੇ ਆਹ ਮੱਥੇ ਤੇ ਕੀ ਆ?
ਟਿੱਕਾ।
ਟਿੱਕਾ। ਕੰਨਾਂ ਦੇ ਵਿੱਚ ਕੀ ਹੈ?
ਝੁਮਕੇ।
ਝੁਮਕੇ। ਫੁਲਕਾਰੀ ਦੇਖੀ ਹੈ?
ਹਾਂਜੀ।
ਓਕੇ, ਲਈ ਵੀ ਹੋਈ ਹੈ।
ਹਾਂਜੀ।
ਫੁਲਕਾਰੀ ਤੇ ਚੁੰਨੀ ਦੇ ਵਿੱਚ ਫਰਕ ਕੀ ਹੈ?
ਫੁਲਕਾਰੀ ਵਿੱਚ ਕਢਾਈ ਕੱਢੀ ਜਾਂਦੀ ਹੈ। ਚੁੰਨੀ ਵਿੱਚ ਆਹ ਹੁੰਦੀ ਕਿ ਉਹਦੇ ਅੰਦਰ ਕਢਾਈ ਨਹੀਂ ਹੁੰਦੀ ਹੈ, ਪਰ ਉਹ ਨਾਰਮਲ ਹੁੰਦੀ ਹੈ, ਸਿੰਪਲ ਹੁੰਦੀ ਹੈ।
ਓਕੇ।
ਹਾਂਜੀ।
ਹਮੇਸ਼ਾ ਫਸਟ ਆਉਂਦੀ ਹੈ।
ਅੱਛਾ।
ਕਲੈਪਿੰਗ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰੁਪਿੰਦਰ ਕੌਰ ਰੂਪੀ ਹੈ।
ਜੀ, ਸੋ ਤੀਆਂ ਮਨਾ ਰਹੇ ਹੋ, ਚਰਖੇ, ਮਧਾਣੀਆਂ, ਚੱਕੀਆਂ ਕਦੇ ਦੇਖੀਆਂ ਤੁਸੀਂ?
ਹਾਂਜੀ, ਬਚਪਨ ਤੋਂ ਦੇਖਦੇ ਆਏ, ਸਾਡਾ ਕਲਚਰ ਇਹੀ ਹੈ, ਸੱਭਿਆਚਾਰ ਸਾਡਾ ਇਹੀ ਹੈ। ਅਸੀਂ ਪੰਜਾਬੀ ਵਿਰਸੇ 'ਚ ਪੈਦਾ ਹੋਏ, ਪਿਓਰ ਪਿੰਡ ਦੇ ਅਸੀਂ ਪਿੱਛੋਂ ਰਹਿਣ ਵਾਲੇ ਹਾਂ। ਪਿੰਡ ਦੇ ਨੋਰਮਲ ਸਾਡੇ ਮੰਮੀਆਂ ਨੇ ਚਰਖੇ ਕੱਤੇ ਨੇ, ਅਸੀਂ ਵੀ ਨਾਲ ਬਹਿ ਕੇ ਵੇਖੇ ਨੇ ਉਹਨਾਂ ਦੇ।
ਓਕੇ।
ਹਾਂਜੀ।
ਸੋ ਚਰਖੇ ਬਾਰੇ ਥੋੜ੍ਹੀ ਬਹੁਤੀ ਨੌਲੇਜ ਹੈਗੀ ਹੈ, ਕੀ ਹੁੰਦਾ ਉਹ ਚਰਖਾ?
ਹਾਂਜੀ, ਚਰਖੇ 'ਤੇ ਰੂੰ ਨਾਲ ਸੂਤ ਕੱਤਦੇ ਆ, ਉਹਦੀ ਪੂਣੀਆਂ ਬਣਾਉਂਦੇ ਆ, ਫਿਰ ਦਰੀਆਂ ਬਣਾਈਆਂ ਜਾਂਦੀਆਂ ਹਨ, ਚਾਦਰਾਂ ਬਣਾਈਆਂ ਜਾਂਦੀਆਂ ਹਨ।
ਜੀ।
ਹਾਂਜੀ, ਅਸੀਂ ਖੁਦ ਵੀ ਆਪਣੇ ਛੋਟੇ ਹੁੰਦੇ ਮੰਮੀ ਉਹਨਾਂ ਨਾਲ ਬਹਿ ਕੇ ਅਸੀਂ ਦੇਖਿਆ ਹੈ ਬਣਾਉਂਦੇ ਉਹਨਾਂ ਨੂੰ।
ਓਕੇ।
ਹਾਂਜੀ।
ਉਹਦੇ ਤੇ ਤੱਕਲਾ ਕਿਹੜਾ ਹੁੰਦਾ?
ਤਕਲਾ ਜਿਹੜਾ ਇੱਧਰ ਪਾਇਆ ਜਾਂਦਾ ਹੈ, ਤਕਲੇ 'ਤੇ ਹੀ ਪੂਣੀ ਉਹ ਹੁੰਦੀ ਹੈ।
ਲੋਹੇ ਦਾ ਜੀ।
ਹਾਂਜੀ।
ਠੀਕ ਹੈ। ਮਾਲ ਕਿਹੜੀ ਹੁੰਦੀ ਹੈ?
ਮਾਲ ਜੋ ਚਰਖੇ ਤੇ ਤਕਲੇ ਨੂੰ ਆਪਸ 'ਚ ਜੋੜਦੀ ਹੈ ਸੂਤ ਦੀ, ਉਹਨੂੰ ਮਾਲ ਕਹਿੰਦੇ ਨੇ।
ਓਕੇ, ਵਾਹ ਜੀ ਵਾਹ, ਬਹੁਤ ਅੱਛੀ ਗੱਲ ਹੈ। ਤੁਹਾਨੂੰ ਇਹ ਬੱਚਿਆਂ ਨੂੰ ਵੀ ਆਪਾਂ ਨੂੰ ਦੱਸਣਾ ਚਾਹੀਦਾ, ਜੋ ਅੱਜ ਕੱਲ੍ਹ ਆਪਣੀ ਵਿਰਾਸਤ ਹੈ, ਆਪਣਾ ਪੁਰਾਣਾ ਵਿਰਸਾ, ਸੱਭਿਆਚਾਰ ਹੈ, ਉਹ ਅੱਗੇ ਨੂੰ ਖਤਮ ਹੁੰਦਾ ਜਾ ਰਿਹਾ ਹੈ। ਤੇ ਅੱਜ ਕੱਲ੍ਹ ਇਹ ਜੋ ਨਵੀਂ ਰੀਤੀ ਰਿਵਾਜ ਅੱਜ ਕੱਲ੍ਹ ਚੱਲ ਪਿਆ, ਜੋ ਤੀਆਂ ਵੱਖ-ਵੱਖ ਥਾਵਾਂ 'ਤੇ ਮਨਾਈਆਂ ਜਾ ਰਹੀਆਂ, ਤਾਂ ਬੱਚਿਆਂ ਨੂੰ ਇਹਦੀ ਸੇਧ ਮਿਲਦੀ ਹੈ, ਇਹਦੇ ਬਾਰੇ ਪਤਾ ਲੱਗਦਾ।
ਹਾਂਜੀ, ਸਾਡਾ ਮੇਨ ਮਕਸਦ ਇਹੀ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇੱਕ ਸੱਭਿਆਚਾਰਕ ਕਲਚਰ, ਜੋ ਸਾਡਾ ਪਹਿਰਾਵਾ ਵੀ ਹੈ, ਅਸੀਂ ਉਹਦੇ ਨਾਲ ਮੁਹੱਈਆ ਕਰਵਾਈਏ ਕਿ ਜੋ ਭੁੱਲਦੇ ਜਾ ਰਹੇ ਨੇ। ਵੈਸਟਰਨ ਟੱਚ ਨੂੰ, ਪੱਛਮੀ ਨੂੰ ਥੋੜ੍ਹਾ ਜ਼ਿਆਦਾ ਇੰਪੋਰਟੈਂਸ ਦੇ ਰਹੇ ਆ ਕਿ ਉਹ ਅਸੀਂ ਇਹ ਸਾਡੀ ਇੱਕ ਐਗਜ਼ਾਮਪਲ ਹੈ। ਸਾਡੀ ਬੱਚੀ, ਸਾਡੀ ਬੇਟੀ ਨੇ ਬਹੁਤ ਸੋਹਣਾ ਪਰਫੋਰਮ ਵੀ ਕੀਤਾ, ਸਾਡੇ ਹੋਰ ਸਾਰੇ ਬੱਚਿਆਂ ਨੇ ਵਧੀਆ ਪਰਫੋਰਮ ਕੀਤਾ, ਪਿਓਰ ਪੰਜਾਬੀ ਕਲਚਰ 'ਤੇ ਹੀ ਕੀਤਾ। ਅਸੀਂ ਕੁਈਜ਼ ਵੀ ਰੱਖੀ, ਕੁਐਸਚਨ ਜੋ ਡੂੰਘੇ ਪੰਜਾਬ ਨਾਲ ਰਿਲੇਟਿਡ ਪੁਰਾਣੇ ਟਾਈਮ ਦੇ, ਉਹ ਅਸੀਂ ਪੁੱਟ ਕੀਤੇ ਕੁਐਸਚਨ। ਅਸੀਂ ਤਾਂ ਕੀਤੇ ਕਿ ਸਾਡੇ ਬੱਚਿਆਂ ਨੂੰ ਚਾਹੇ ਆਨਸਰ ਨਹੀਂ ਪਤਾ ਉਹਨਾਂ ਦੇ, ਬਟ ਉਹਨਾਂ ਨੂੰ ਨੌਲੇਜ ਹੋਵੇ ਕਿ ਇਹ ਚੀਜ਼ਾਂ ਵੀ ਹੁੰਦੀਆਂ ਸੀ। ਸਾਡਾ ਮੇਨ ਮਕਸਦ ਇਹੀ ਸੀ ਕਿ ਅਸੀਂ ਆਪਣੇ ਸੱਭਿਆਚਾਰਕ ਨਾਲ, ਕਲਚਰ ਨਾਲ ਬੱਚਿਆਂ ਨੂੰ ਜੋੜੀਏ।
ਜੋੜੀਏ।
ਹਾਂਜੀ।
ਬਹੁਤ ਵਧੀਆ ਗੱਲ ਹੈ।
Thank you so much.
ਕੀ ਨਾਮ ਹੈ ਤੁਹਾਡਾ?
My name is Tashi.
Okay, ਅੱਜ ਕੀ ਕਰ ਰਹੇ ਹੋ ਪਤਾ?
आज हम तीज मना रहे हैं।
ਤੀਜ ਮਨਾ ਰਹੇ ਹੋ। ਛੱਜ ਦੇਖਿਆ ਕਦੇ, ਛੱਜ?
हाँ जी।
ਕੀ ਹੁੰਦਾ ਛੱਜ?
कनक को छलकाते हैं। उससे कनक हो गया, चावल हो गए और दाल।
ਦਾਲ ਹੋ ਗਈ। ਠੀਕ ਹੈ। ਕੋਈ ਹੋਰ ਵੀ ਕੰਮ ਆਉਂਦਾ ਛੱਜ ਅੱਜ ਕੱਲ੍ਹ?
ਵਿਆਹ ਦੇ ਵਿੱਚ ਤੋੜਿਆ ਜਾਂਦਾ ਹੈ।
Thank you.
Welcome.
ਹਾਂ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਤੀਆਂ ਮਨਾ ਰਹੇ ਆ।
ਹਾਂਜੀ।
ਸੋ ਤੁਹਾਨੂੰ ਖਰੜ ਦੇ ਵਿੱਚ ਵਿਆਹ ਤੋਂ ਬਾਅਦ ਕਿੰਨੀ ਦੇਰ ਹੋ ਗਈ ਵਿਆਹ ਤੋਂ ਬਾਅਦ ਆਇਆਂ ਨੂੰ?
ਵਿਆਹ ਦੇ ਬਾਅਦ ਮੈਂ ਪਹਿਲੇ ਵਿਆਹ ਗਾਉਂ 'ਚ ਹੈਗੇ ਸੀ, ਹੁਣ ਫਿਰ ਅਸੀਂ ਚੰਡੀਗੜ੍ਹ ਆ ਗਏ ਸੀ। ਚੰਡੀਗੜ੍ਹ ਤੇ ਹੁਣ ਪੰਜਾਬ ਵਿੱਚ ਆਏ ਹੋਏ ਆ। ਸਾਨੂੰ ਪੰਜਾਬ ਵਿੱਚ ਆ ਕੇ ਨਾ ਲੈਕਚਰ ਬਹੁਤ ਅੱਛਾ ਲੱਗਿਆ ਸਾਨੂੰ।
ਜੀ।
ਜਿਹੜੇ ਪੁਆਇੰਟ ਅਸੀਂ ਚੰਡੀਗੜ੍ਹ 'ਚ ਵੀ ਨਹੀਂ ਦੇਖੇ ਸੀ, ਉਹ ਅਸੀਂ ਪੰਜਾਬ ਵਿੱਚ ਦੇਖੇ ਹੈਗੇ। ਸਾਨੂੰ ਪੰਜਾਬ ਦਾ ਲੈਕਚਰ ਬਹੁਤ ਅੱਛਾ ਲੱਗਿਆ।
ਜੀ।
ਹਾਂਜੀ, ਤਾਂ ਅਸੀਂ ਇਹ ਤੀਜ ਮਨਾਣੇ ਦਾ ਸਿਸਟਮ ਵੀ ਅਸੀਂ ਕੀਤਾ ਸੀ, ਅਸੀਂ ਦੇਖੇ ਤੇ ਅਸੀਂ ਅੱਗੇ ਹੋਰ ਵੀ ਵੱਡਾ ਕਰਿਆ।
ਜੀ।
ਸਾਨੂੰ ਅੱਛਾ ਲੱਗੇ ਤਾਂ ਅੱਗੇ ਅੱਗੇ ਹੋਰ ਹੋਰ बढ़ਤਾ ਜਾਵੇ ਤੇ ਹੋਰ ਵੀ ਪਬਲਿਕ ਇਹਦੇ ਨਾਲ ਜੁੜਦੀ ਜਾਵੇ।
ਸਾਨੂੰ ਅੱਛਾ ਲੱਗਿਆ, ਬਹੁਤ ਅੱਛਾ ਲੱਗਾ।
ਆਪਣੇ ਸਮੇਂ ਦੇ ਵਿੱਚ ਚਰਖੇ ਕੱਤੇ ਹੋਣੇ ਤੁਸੀਂ?
ਕੱਤੇ ਹੈ ਜੀ, ਥੋੜ੍ਹੇ ਥੋੜ੍ਹੇ ਜਿਹੇ।
ਜੀ।
ਜੀ।
ਓਕੇ, ਦੁੱਧ ਵੀ ਰਿੜਕਿਆ?
ਨਹੀਂ ਜੀ, ਦੁੱਧ ਨਹੀਂ ਰਿੜਕਿਆ, ਰਿੜਕਦੇ ਦੇਖੇ ਹੈਗੇ ਅਸੀਂ, ਰਿੜਕਿਆ ਨਹੀਂ। ਸਾਡੇ ਘਰ ਭੈਂਸ ਨਹੀਂ ਹੁੰਦੀ ਸੀ, ਤਾਂ ਕਰਕੇ ਅਸੀਂ ਰਿੜਕਿਆ ਨਹੀਂ ਹੈਗਾ। ਅਸੀਂ ਰਿੜਕਦੇ ਦੇਖੇ ਆ, ਅਸੀਂ ਰਿੜਕਦੇ ਹੋਏ ਦੇਖਿਆ ਸੀ ਜੀ।
ਠੀਕ ਹੈ।
ਹਾਂਜੀ, ਹਾਂਜੀ।
ਤੁਹਾਡਾ ਕੀ ਨਾਂ ਹੈ ਜੀ?
ਜੀ, ਮੇਰਾ ਨਾਮ ਜੋਤੀ ਹੈ।
ਜੀ।
ਹਾਂਜੀ।
ਸੋ ਚਰਖੇ ਮਧਾਣੀਆਂ ਕਦੇ ਦੇਖੇ ਤੁਸੀਂ?
ਹਾਂਜੀ, ਬਹੁਤ ਦੇਖੀਆਂ।
ਅੱਛਾ ਜੀ, ਕਦੇ ਦਾਦੀ ਨੂੰ, ਨਾਨੀ ਨੂੰ ਚਰਖਾ ਕੱਤਦੇ ਵੀ ਦੇਖਿਆ?
ਹਾਂਜੀ, ਹਾਂਜੀ।
ਅੱਛਾ ਜੀ।
ਮੈਂ ਆਪਣੀ ਮੰਮੀ ਦੀ ਦਾਦੀ ਨੂੰ ਦੇਖਿਆ ਚਰਖਾ ਕੱਤਦੇ ਹੋਏ ਨੂੰ।
ਅੱਛਾ ਜੀ।
ਹਾਂਜੀ।
ਠੀਕ ਹੈ। ਉਹ ਕਿਹੋ ਜਿਹਾ ਹੁੰਦਾ ਚਰਖਾ, ਉਹਦੇ ਬਾਰੇ?
ਚਰਖਾ ਉਹਦੇ ਅੱਗੇ ਉਹਨੂੰ ਕੱਤਦੇ ਆ ਬੈਠ ਕੇ, ਮਤਲਬ ਕਿ ਇੱਥੇ ਅੱਗੇ ਉਹਦੇ ਪੂਣੀ ਲਗਾਉਂਦੇ ਆ, ਉਹਦੇ ਅੱਗੇ ਤੋਕਲਾ ਕਹਿੰਦੇ ਆ ਜਿਹਨੂੰ, ਫਿਰ ਪਿੱਛੋਂ ਘੁਮਾਉਂਦੇ ਆ ਇੱਕ ਬੈਠ ਕੇ ਉਹਨੂੰ ਇਸ ਤਰ੍ਹਾਂ ਕਰਕੇ, ਫਿਰ ਉਹਦੇ ਅੱਗੇ ਉਹ ਲਗਾਉਂਦੇ ਆ ਧਾਗਾ, ਫਿਰ ਕੱਤਦੇ ਹੈਗੇ ਆ।
ਕੀ ਕਰਦੇ ਆ ਉਹਨੂੰ? ਜੀ।
ਹਾਂਜੀ।
ਠੀਕ ਹੈ। ਤੇ ਮਧਾਣੀ?
ਮਧਾਣੀ 'ਚ ਮਤਲਬ ਕਿ ਅਸੀਂ, ਮੈਂ ਪੰਜਾਬੀ 'ਚ ਕਹਾਂਗੀ, ਮਤਲਬ ਕਿ ਜਿਹਨੂੰ ਚਾਟੀ ਕਹਿੰਦੇ ਹੁੰਦੇ ਸੀ। ਚਾਟੀ ਦੇ ਵਿੱਚ ਮਧਾਣੀ ਰੱਖਦੇ ਹੁੰਦੇ ਸੀ, ਦਹੀਂ ਪਾਉਂਦੇ ਸੀ, ਫਿਰ ਉਹਨੂੰ ਰਿੜਕਦੇ ਸੀ, ਫਿਰ ਮੱਖਣ ਕੱਢਦੇ ਹੁੰਦੇ ਸੀ, ਫਿਰ ਮੱਖਣ ਅਸੀਂ ਖਾਂਦੇ ਹੁੰਦੇ ਸੀ। ਅੱਜ ਦੇ ਜ਼ਮਾਨੇ 'ਚ ਤੇ ਮੱਖਣ ਮਿਲਦਾ ਨਹੀਂ ਹੈਗਾ।
ਜੀ।
ਹਾਂਜੀ।
ਤੁਸੀਂ ਕਦੇ ਰਿੜਕੀ ਹੈ?
ਹਾਂਜੀ, ਹਾਂਜੀ, ਮੈਂ ਰਿੜਕੀ ਹੈ। ਹਾਂਜੀ।
ਮੱਖਣ ਕੱਢਿਆ ਤੁਸੀਂ?
ਹਾਂਜੀ, ਖਾਇਆ ਵੀ ਹੈਗਾ।
ਖਾਇਆ ਵੀ ਹੈਗਾ?
ਹਾਂਜੀ, ਬਹੁਤ।
ਕੀ ਟੇਸਟ ਹੁੰਦਾ ਉਹਦਾ?
ਉਹਦਾ ਬਹੁਤ ਟੇਸਟ ਹੁੰਦਾ, ਜਿਹੜਾ ਕਿ ਅੱਜ ਕੱਲ੍ਹ ਮਿਲਦਾ ਹੀ ਨਹੀਂ ਹੈ, ਨਹੀਂ ਮਿਲਦਾ।
ਮੱਖਣ ਦੇ ਵਿੱਚ ਜਦੋਂ ਨਮਕ ਪਾ ਲੈਂਦੇ ਸੀ?
ਹਾਂ, ਉਹਦੇ ਤੇ ਫਿਰ ਉਹਦੇ ਰੋਟੀ ਤੇ ਰੱਖ ਕੇ ਨਮਕ ਲਗਾ ਕੇ ਖਾਂਦੇ, ਉਹਦਾ ਟੇਸਟ ਹੀ ਅਲੱਗ ਹੁੰਦਾ ਸੀ। ਹਾਂਜੀ।
ਮੱਖਣ ਦੇ ਵਿੱਚ ਲਸਣ ਦਾ ਲਾਲ ਨਮਕ ਮਿਰਚ ਪਾ ਕੇ।
ਹਾਂਜੀ। ਓਕੇ ਜੀ, ਧੰਨਵਾਦ।
ਕੀ ਨਾਮ ਹੈ ਜੀ ਤੁਹਾਡਾ?
ਜੀ, ਸੁਸ਼ਮਾ।
ਤੀਆਂ ਮਨਾ ਰਹੇ ਹੋ ਅੱਜ। ਇੰਨੂਆ ਕੀ ਹੁੰਦਾ?
ਇਹਨੂੰ ਘੜੇ ਦੇ ਨੀਚੇ ਰੱਖਣ ਵਾਲਾ।
ਘੜੇ ਦੇ ਨੀਚੇ?
ਘੜਾ ਚੱਕਦੇ ਆ ਨਾ, ਉਹਦੇ ਨੀਚੇ ਆਪਾਂ ਰੱਖਦੇ ਆ ਗੋਲ ਗੋਲ।
ਸਿਰ ਦੇ ਉੱਤੇ?
ਹਾਂਜੀ, ਸਿਰ ਦੇ।
ਸਿਰ ਦੇ ਉੱਤੇ, ਘੜੇ ਦੇ ਨੀਚੇ।
ਸਿਰ ਦੇ ਉੱਤੇ।
ਉਹਦਾ ਕਾਰਨ ਕੀ ਸੀ ਰੱਖਣ ਦਾ?
ਤਾਂ ਕਿ ਉਹ ਸਿਰ ਤੇ ਵਜ਼ਨ ਨਹੀਂ ਪੈਂਦਾ ਪਾਣੀ ਦਾ, ਮਤਲਬ ਸਿਰ ਨੂੰ ਬੈਲੈਂਸ ਬਣਿਆ ਰਹੇ।
ਬੈਲੈਂਸ ਬਣਿਆ। ਜੀ।
ਹਾਂਜੀ।
ਉਹ ਦੇਖੇ ਤੁਸੀਂ?
ਹਾਂਜੀ, ਖੂਹ ਦੇਖਿਆ ਜੀ।
ਇਹ ਲੱਜ ਕੀ ਕੰਮ ਆਉਂਦੀ ਹੈ? ਲੱਜ ਦੇਖੀ ਹੈ, ਕਿਹਨੂੰ ਕਹਿੰਦੇ ਆ?
ਹਾਂਜੀ, ਲੱਜ ਜਿਹੜਾ ਆਪਾਂ ਪਾਣੀ ਨਿਕਾਲਦੇ ਹਾਂ ਖੂਹ ਚੋਂ, ਉਹਨੂੰ ਲੱਜ ਕਹਿੰਦੇ ਆ।
ਹਾਂਜੀ।
ਉਹ ਬੰਨੀ ਹਾਂਜੀ, ਉਹ ਨੀਚੇ ਡੋਲ ਬੰਨ੍ਹਿਆ ਹੁੰਦਾ।
ਲੱਜ ਦੇ ਨਾਲ। ਜੀ, ਉਹ ਅੱਜ ਕੱਲ੍ਹ ਦੇਖਣ ਨੂੰ ਮਿਲਦੀਆਂ
ਅੱਜ ਕੱਲ੍ਹ ਨਹੀਂ ਮਿਲਦਾ, ਬਿਲਕੁਲ ਨਹੀਂ ਮਿਲਦਾ। ਖੂਹ ਹੀ ਨਾ ਖੂਹ ਰਹੇ, ਨਾ ਕੋਈ ਲੱਜਾਂ ਰਹੀਆਂ, ਨਾ ਕੁਛ ਰਿਹਾ।
ਨਾ ਖੂਹੇ ਰਹੇ। ਹਾਂਜੀ।
ਕੁਛ ਨਹੀਂ ਰਿਹਾ।
ਠੀਕ ਹੈ।
ਉਹ ਕਲਚਰ ਹੀ ਇੱਕ ਕਿਸਮ ਦਾ ਖਤਮ ਹੋ ਰਿਹਾ।
ਬਿਲਕੁਲ ਜੀ।
ਹਾਂਜੀ।
Thank you ਜੀ।
Thank you ਜੀ।
ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਹੈਗਾ ਦਵਿੰਦਰ ਕੌਰ।
ਜੀ। ਸੋ ਜਿਹੜੀ, ਹਾਂਜੀ।
ਹਾਂਜੀ, ਮੈਨੂੰ ਮਾਣ ਹੈ, ਮੈਂ ਪੰਜਾਬੀ ਹਾਂ।
ਵਾਹ ਜੀ।
ਤੇ ਮੈਨੂੰ ਅੱਗੇ ਵੀ ਇਹੀ ਹੈਗਾ ਕਿ ਮੈਂ ਪੰਜਾਬ ਨੂੰ, ਪੰਜਾਬ ਦੇ ਛੋਟੇ ਬੱਚਿਆਂ ਨੂੰ ਮੁੜ ਕੇ ਪੰਜਾਬ ਦਿਖਾਈਏ ਅਸੀਂ।
ਜੀ।
ਕੋਸ਼ਿਸ਼ ਹੈਗੀ ਕਿ ਮੁੜ ਕੇ ਬੱਚਿਆਂ ਨੂੰ ਪੰਜਾਬ ਦਿਖਾਈਏ।
ਜੀ, ਮੋਬਾਈਲਾਂ 'ਚ ਰੋਲ ਕੇ।
ਹਾਂਜੀ, ਮੋਬਾਈਲਾਂ ਤੋਂ ਰੋਕ ਕੇ ਪੰਜਾਬ ਦਿਖਾਈਏ, ਪੰਜਾਬ ਕੀ ਚੀਜ਼ ਸੀ।
ਹਾਂਜੀ।
ਤੇ ਕਿੱਥੇ ਅਲੋਪ ਹੋ ਗਿਆ।
ਜੀ।
ਬੜਾ ਦੁੱਖ ਹੁੰਦਾ ਹੈ ਸਾਨੂੰ ਜਦੋਂ ਮਤਲਬ ਅਸੀਂ ਬੱਚਿਆਂ ਨੂੰ ਦੇਖਦੇ ਹਾਂ ਕਿ ਨਸ਼ਿਆਂ 'ਚ ਨੌਜਵਾਨ ਅੱਜ ਕੱਲ੍ਹ ਗਲਤਾਨ ਹੋਏ ਪਏ ਆ।
ਹਾਂਜੀ।
ਉਹਨਾਂ ਨੂੰ ਕਿਵੇਂ ਕੱਢੀਏ ਅਸੀਂ ਨਸ਼ਿਆਂ 'ਚੋਂ?
ਜੀ।
ਤੇ ਅਸੀਂ ਪੰਜਾਬ ਨੂੰ ਕਿਵੇਂ ਬਚਾਈਏ? ਅਸੀਂ ਇਹ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਹੈ, ਪ੍ਰੋਗਰਾਮ ਰੱਖਿਆ ਹੈ ਤੀਜ ਦਾ, ਕਿ ਅਸੀਂ ਇਸ ਦੇ ਜ਼ਰੀਏ ਬੱਚਿਆਂ ਨੂੰ ਇਕੱਠੇ ਕਰੀਏ ਤੇ ਇਕੱਠੇ ਕਰਕੇ ਇਹਨਾਂ ਨੂੰ ਦੱਸੀਏ ਕਿ ਪੰਜਾਬ ਕੀ ਆ।
ਜੀ।
ਮੁੜ ਕੇ ਤੁਸੀਂ ਪੰਜਾਬ ਨੂੰ ਸੰਭਾਲੋ।
ਬਿਲਕੁਲ ਜੀ।
ਆਲਾ ਪੁਰਾਣੇ ਜ਼ਮਾਨਿਆਂ 'ਚ ਦੀਵਾਰਾਂ ਦੇ ਵਿੱਚ ਰੱਖਦੇ ਹੁੰਦੇ ਸੀ। ਲਾਈਟਾਂ ਦਾ ਪ੍ਰਬੰਧ ਨਹੀਂ ਸੀ, ਬਿਜਲੀ ਦਾ ਕੋਈ ਪ੍ਰਬੰਧ ਨਹੀਂ ਸੀ ਹੁੰਦਾ। ਉਦੋਂ ਲਾਈਟ ਸਰ੍ਹੋਂ ਦੇ ਤੇਲ ਦਾ ਜਾਂ ਮਿੱਟੀ ਦੇ ਤੇਲ ਦਾ ਦੀਵਾ ਜਗਾ ਕੇ ਉਹ ਆਲਿਆਂ 'ਚ ਰੱਖਦੇ ਹੁੰਦੇ ਸੀ।
ਸੋ ਬਹੁਤ ਵਧੀਆ ਜੀ, ਬੜੀ ਅੱਛੀ ਸੋਚ ਹੈ। ਆਪਣਾ ਜਿਹੜਾ ਵਿਰਸਾ ਭੁੱਲਦੇ ਜਾ ਰਹੇ ਹੈ, ਬੱਚਿਆਂ ਨੂੰ ਨਹੀਂ ਪਤਾ ਇਹਦੇ ਬਾਰੇ, ਮਾਪਿਆਂ ਨੂੰ ਵੀ ਥੋੜ੍ਹਾ ਜਿਹਾ ਚਾਹੀਦਾ ਕਿ ਜਾਗਰੂਕ ਕਰਨ ਜੀ।
ਆਹ ਮੇਰੀ ਬੇਟੀ ਹੈਗੀ ਹੈ ਜੀ। ਮੈਂ ਇਹਨੂੰ ਤੁਹਾਡੇ ਸਾਹਮਣੇ ਹੀ ਖੜੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ, ਆ ਜਾਓ। ਅੱਛਾ, ਤੁਸੀਂ ਬੋਲੀ ਪਾਓ ਕੋਈ ਪੰਜਾਬੀ।
ਹਾਂਜੀ। ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਣੀ? ਨੀ ਗਿੱਜ ਗਈ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੋਈ ਜਾਂਦੀ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੋਈ ਜਾਂਦੀ। ਕਹਿੰਦੀ ਤਾਰੋ, ਉਹਦੀ ਕੁੜੀ ਕਹਿੰਦੀ, ਮੈਂ ਲੱਡੂ ਖਾਣਾ। ਤਾਰੋ ਕਹਿੰਦੀ, ਤੂੰ ਗੁਲਾਬ ਜਾਮੁਨ ਖਾ, ਰਸਗੁੱਲਾ ਖਾ, ਲੱਡੂ ਵੀ ਕੋਈ ਖਾਣ ਵਾਲੀ ਚੀਜ਼ ਨਹੀਂ, ਮੈਂ ਤਾਂ ਲੱਡੂ ਹੀ ਖਾਣਾ। ਤਾਰੋ ਨੇ ਮਾਰੀ ਅੱਖ ਤੇ ਚੁੱਕਿਆ ਉੱਪਰੋਂ ਲੱਡੂ ਤੇ ਹਲਵਾਈ ਨੇ ਬੋਲਿਆ, ਬੀਬੀ ਇੱਥੇ ਲੱਡੂ ਰੱਖ, ਬੀਬੀ ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ, ਬੀਬੀ ਇੱਥੇ ਲੱਡੂ ਰੱਖ।
ठीक। क्या नाम है आपका?
मेरा नाम मोक्षिता आनंद है।
आज यहाँ क्या किया है आपने?
आज हमने तीज सेलिब्रेशन किया।
आप कहाँ से आए हो?
मैं राजस्थान से आई हूँ।
राजस्थान से। यहाँ खरड़ में कितनी देर होगी?
हमें 2-3 साल हो गए, 1-2 साल हो गया।
ओके।
और यहाँ पे मेरे को जो पंजाबी कल्चर है जो वो बहुत बढ़िया लगा।
अच्छा।
हाँ, वो बहुत अच्छा था। यहाँ पे से जो तीज सेलिब्रेट की है वो बहुत अच्छी थी।
अच्छा।
जैसे राजस्थान है तो वहाँ पे ये सब नहीं होता, पर यहाँ पे बहुत अच्छा था। मेरे को मतलब कि जो कल्चर है वो जैसे फुलकारीज़ हैं या फिर जो मेरे को जब पता चला जो पहले का था तो मेरे को बहुत अच्छा लगा वो कि अच्छा सा है वो।
अच्छा। यहाँ का वातावरण कैसा लगा?
यहाँ का वातावरण बहुत अच्छा है।
जो खाना पीना है राजस्थान का कुछ और है और पंजाबी का कुछ और है।
हाँ, यहाँ पे वैरायटीज़ हैं बहुत सारी।
वैरायटीज़ हैं। कभी साग खाया है आपने?
साग मैंने एक बार खाया है।
पंजाब का मक्की की रोटी खाई है?
बहुत टेस्टी थी।
टेस्टी लगी साग भी?
हाँ, बहुत टेस्टी था।
हाँ। जो पंजाब का साग और मक्की की रोटी है, ये मशहूर है।
हाँ, और बाजरे का जो रोटी होती है बाजरे की, वो भी बहुत अच्छी थी।
अच्छा, वो भी खाई। तो पंजाब का माहौल कैसा लगा?
अच्छा था।
यहाँ का मिल बर्तन जो पंजाबियों का है वो कैसा लगा?
ये जैसे डांस करते हैं वो बहुत अच्छा था।
बिहेव कैसा है?
यहाँ पे अच्छा है।
अच्छा है। सब कैसे मिलते हैं जो आपकी फ्रेंड हैं?
जैसे हम खेलने आते हैं तो जैसे तवन है तो वो अच्छे से मिलते हैं कि चलो खेलते हैं ऐसे।
Okay, thank you.
Thank you.